ਪਾਕਿਸਤਾਨੀ ਐਕਟਰ ਇਫਤਿਕਾਰ ਠਾਕੁਰ ਸਿੱਧੂ ਮੂਸੇਵਾਲੇ ਦੇ ਜੀਵਨ ਤੇ ਇੱਕ ਮੂਵੀ ਬਣਾਉਣਾ ਚਾਹੁੰਦਾ ਸੀ ਤੇ ਉਸ ਮੂਵੀ ਦੇ ਵਿੱਚ ਉਹ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਰੋਲ ਕਰਨਾ ਚਾਹੁੰਦਾ ਸੀ, ਪਰ ਹੁਣ ਇਸ ਮੂਵੀ ਦੇ ਉੱਤੇ ਪੂਰੀ ਤਰ੍ਹਾਂ ਰੋਕ ਲੱਗ ਸਕਦੀ ਹੈ, ਕਿਉਂਕਿ ਇਫਤਿਕਾਰ ਠਾਕੁਰ ਦੇ ਵੱਲੋਂ ਇੰਡੀਆ ਨੂੰ ਲੈ ਕੇ ਇੱਕ ਇੱਦਾਂ ਦੀ ਸਟੇਟਮੈਂਟ ਦਿੱਤੀ ਗਈ ਹੈ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਬਹੁਤ ਸਾਰੇ ਲੋਕਾਂ ਵੱਲੋਂ ਇਫਤਿਕਾਰ ਠਾਕੁਰ ਦਾ ਵਿਰੋਧ ਹੋ ਰਿਹਾ। ਤੇ ਪਿਛਲੇ ਦਿਨੀ ਦੇਵ ਖਰੋੜ ਦੇ ਵੱਲੋਂ ਵੀ ਇਫਤਿਕਾਰ ਠਾਕੁਰ ਦਾ ਵਿਰੋਧ ਕੀਤਾ ਗਿਆ ਸੀ। ਵਿਨੂ ਢਿੱਲੋਂ ਦੇ ਵੱਲੋਂ ਵੀ ਇਫਤਿਕਾਰ ਠਾਕੁਰ ਨੂੰ ਲਾਹਨਤਾਂ ਪਾਈਆਂ ਗਈਆਂ ਸੀ, ਕਿਉਂਕਿ ਉਹਨਾਂ ਨੇ ਇੰਡੀਆ ਨੂੰ ਲੈ ਕੇ ਬੇਹੱਦ ਸ਼ਰਮਨਾਕ ਅਤੇ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਤੇ ਉਸੇ ਨੂੰ ਹੀ ਲੈ ਕੇ ਉਹਨਾਂ ਦਾ ਬਹੁਤ ਹੀ ਜ਼ਿਆਦਾ ਵਿਰੋਧ ਹੋ ਰਿਹਾ। ਤੇ ਨਾਲ ਹੀ ਪੰਜਾਬੀ ਇੰਡਸਟਰੀ ਦਾ ਇਹ ਵੀ ਕਹਿਣਾ ਹੈ ਕਿ ਇਫਤਿਕਾਰ ਠਾਕੁਰ ਦੇ ਵੱਲੋਂ ਜੋ ਵੀ ਕੋਈ ਪ੍ਰੋਜੈਕਟ ਬਣਾਇਆ ਜਾਵੇਗਾ, ਉਸ ਦਾ ਅਸੀਂ ਪੂਰੀ ਤਰ੍ਹਾਂ ਬਾਇਕਾਟ ਕਰਾਂਗੇ, ਕਿਉਂਕਿ ਉਹਨਾਂ ਨੇ ਇੰਡੀਆ ਤੇ ਪੰਜਾਬ ਨੂੰ ਲੈ ਕੇ ਬੇਹੱਦ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਤੇ ਹੁਣ ਉਸੇ ਨੂੰ ਹੀ ਲੈ ਕੇ ਇਫਤਿਕਾਰ ਠਾਕੁਰ ਦਾ ਪੰਜਾਬ ਭਰ ਦੇ ਵਿੱਚ ਬਹੁਤ ਹੀ ਜ਼ਿਆਦਾ ਵਿਰੋਧ ਹੋ ਰਿਹਾ ਹੈ।
ਇਨਸ਼ਾਅੱਲਾ ਸਿੱਧੂ ਮੂਸੇਵਾਲਾ ਸਾਡੇ ਪੰਜਾਬ ਦੀ ਸ਼ਾਨ ਸੀ ਤੇ ਅਸੀਂ ਇਨਸ਼ਾਅੱਲਾ ਉਹਨਾਂ ਉਹਨਾਂ ਵਾਸਤੇ ਟ੍ਰਿਬਿਊਟ ਦੇ ਸ਼ਾਨ ਸਾਹਿਬ ਨੇ ਉਹਦੇ ਤੇ ਕੁਝ ਕੰਮ ਕਾਫੀ ਸਾਰਾ ਕਰ ਲਿਆ।
ਤੇ ਬਾਕੀ ਇਸ ਮੁੱਦੇ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।